ਮਹਿੰਗਾਈ ਲਗਾਤਾਰ ਆਮ ਜਨਤਾ ਦਾ ਜਿਹੜਾ ਲੱਕ ਤੋੜ ਰਹੀ ਹੈ, ਪਰ ਬੀਤੇ ਦਿਨੀ ਬਰਸਾਤ ਨੇ ਜਿਹੜੀ ਹਰੀ ਸਬਜ਼ੀਆਂ ਦੇ ਭਾਅ ਨੇ ਉਹ ਅਸਮਾਨ ਨੂੰ ਛੂਹਣ ਲਾ ਦਿੱਤੇ ਨੇ। ਹਰੀ ਸਬਜ਼ੀਆਂ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ, ਪਰ ਹਰੀ ਸਬਜ਼ੀ ਦੀਆਂ ਭਾਵਾਂ ਨੇ ਆਮ ਜਨਤਾ ਦਾ ਜਿਹੜਾ ਲੱਕ ਹੈ ਉਹ ਤੋੜ ਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਹਰੀ ਸਬਜ਼ੀ ਦੀਆਂ ਕੀਮਤਾਂ 'ਚ ਭਾਰੀ ਵਾਧਾ ਹੋ ਰਿਹਾ ਹੈ, ਜਿਸ ਕਾਰਨ ਰਸੋਈ ਦਾ ਬਜਟ ਇੱਕ ਵਾਰ ਫੇਰ ਭਾਂਡੇ ਵਾਲਾ ਨਜ਼ਰ ਆ ਰਿਹਾ ਹੈ। ਕੀਮਤਾਂ 'ਚ ਵਾਧੇ ਦਾ ਸਿੱਧਾ ਅਸਰ ਆਮ ਆਦਮੀ ਦੀ ਜੇਬ ਤੇ ਪੈ ਰਿਹਾ ਹੈ ਅਤੇ ਹਰੀਆਂ ਸਬਜ਼ੀਆਂ ਥਾਲੀ ਤੋਂ ਗਾਇਬ ਹੋ ਰਹੀਆਂ ਹਨ। ਪੂਚਨ ਕੀਮਤਾਂ 'ਚ ਸ਼ਿਮਲਾ ਮਿਰਚ ਨੇ ਸੈਂਕੜੋ ਲਗਾ ਦਿੱਤਾ ਹੈ, ਜਦਕਿ ਮਟਰ ਦੀ ਕੀਮਤ 200 ਰੁਪਏ ਦੇ ਨੇੜੇ ਪਹੁੰਚ ਗਈ ਹੈ। ਇਸ ਦੇ ਨਾਲ ਹੀ ਲਸਣ 80 ਤੋਂ 90 ਰੁਪਏ ਪ੍ਰਤੀ ਭਾਅ ਦੇ ਹਿਸਾਬ ਨਾਲ ਇੱਕ ਵਿਕ ਰਿਹਾ ਹੈ, ਜਿਸ ਕਾਰਨ ਭੜਕੇ ਦਾ ਸਵਾਦ ਵੀ ਮਹਿੰਗਾ ਹੋ ਰਿਹਾ ਹੈ। ਗੁਆਂਢੀ ਰਾਜਾਂ 'ਚ ਮੁਕਾਬਲੇ ਪੰਜਾਬ ਵਿੱਚ ਸਬਜ਼ੀਆਂ ਦੇ ਭਾਅ ਬਹੁਤ ਜ਼ਿਆਦਾ ਹਨ, ਕਿਉਂਕਿ ਪੰਜਾਬ ਨੂੰ ਹਿਮਾਚਲ ਦੀਆਂ ਸਬਜ਼ੀਆਂ ਤੇ ਨਿਰਭਰ ਰਹਿਣਾ ਪੈਂਦਾ ਹੈ। ਇਸ ਮੱਧ ਭਰ ਵਿੱਚ ਸਬਜ਼ੀਆਂ ਦੇ ਭਾਅ ਕਿਰਾਏ ਅਤੇ ਚਾਰਜਿੰਗ ਕਾਰਨ ਕਾਫੀ ਪ੍ਰਭਾਵਿਤ ਹੋ ਰਹੀਆਂ ਨੇ, ਜਦਕਿ ਇਸ ਦੇ ਉਲਟ ਪੰਜਾਬ ਵਿੱਚ ਸਬਜ਼ੀ ਦੀਆਂ ਕੀਮਤਾਂ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹਿਮਾਚਲ ਤੋਂ ਆਉਣ ਵਾਲੇ ਸ਼ਿਮਲਾ ਮਿਰਚ ਦੀ ਕੀਮਤ ਵਿੱਚ 20 ਰੁਪਏ ਦਾ ਵਾਧਾ ਹੋਇਆ ਹੈ ਅਤੇ ਪ੍ਰਚੂਨ ਕੀਮਤ ਹੁਣ 100 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਈ ਹੈ। ਕੀਮਤਾਂ ਵਧਣ ਕਾਰਨ ਬਹੁਤ ਸਾਰੇ ਲੋਕ ਪ੍ਰਤੀ ਭਾਅ 250 ਗ੍ਰਾਮ ਸ਼ਿਮਲਾ ਮਿਰਚ ਖਰੀਦਦੇ ਦੇਖੇ ਜਾ ਸਕਦੇ ਨੇ। ਇਸ ਵੇਲੇ ਜੇ ਮਟਰ ਦੀ ਗੱਲ ਕਰੀਏ ਤਾਂ ਮਟਰ ਵਿੱਚ ਫਸਲ ਵਿੱਚ ਪਹੁੰਚੀ ਹੈ, ਉਹ ਹਿਮਾਚਲ ਤੋਂ ਹੈ ਅਤੇ ਕੁਝ ਸਮੇਂ ਬਾਅਦ ਪੰਜਾਬ ਦਾ ਸੀਜ਼ਨ ਸ਼ੁਰੂ ਹੋ ਜਾਵੇਗਾ, ਜਿਸ ਤੋਂ ਬਾਅਦ ਭਾਅ ਹੇਠਾਂ ਆ ਜਾਣਗੇ। ਇਸ ਸਮੇਂ ਮੰਡੀ ਵਿੱਚ ਮਟਰ ਦੀ ਕੀਮਤ 180 ਰੁਪਏ ਪ੍ਰਤੀ ਕਿਲੋਗ੍ਰਾਮ ਹੈ, ਜਦਕਿ ਪ੍ਰਚੂਨ ਵਿੱਚ ਇਹ ਕੀਮਤ 200 ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਗਈ ਹੈ। ਇਸ ਵਾਧੇ ਕਾਰਨ ਮਟਰ ਅਤੇ ਹੋਰ ਸਬਜ਼ੀਆਂ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਗਈਆਂ ਹਨ। ਇਸੀ ਲੜੀ ਤਹਿਤ ਗੋਭੀ ਦੀ ਕੀਮਤ 40 ਤੋਂ 80 ਰੁਪਏ ਅਤੇ ਹਾਈ ਗ੍ਰੇਡ ਦੀ ਕੀਮਤ 30 ਤੋਂ 40 ਰੁਪਏ ਪ੍ਰਤੀ ਕਿਲੋ ਹੋਈ ਜਾ ਰਹੀ ਹੈ। ਰੂਟੀਨ ਵਿੱਚ ਵਰਤੀਆਂ ਜਾਣ ਵਾਲੀਆਂ ਸਬਜ਼ੀਆਂ ਵਿੱਚ ਆੜ੍ਹਤੀ 40 ਤੋਂ 50 ਰੁਪਏ, ਕਰੇਲਾ 50 ਤੋਂ 60 ਰੁਪਏ, ਬੈਂਗਣ, ਲੇਡੀਜ਼ ਫਿੰਗਰ ਅਤੇ ਗਾਜਰ 40 ਰੁਪਏ ਕਿਲੋ ਵਿਕ ਰਹੀ ਹੈ। ਇਸ ਦੇ ਨਾਲ ਹੀ ਪਿਛਲੇ ਸਮੇਂ ਦੌਰਾਨ ਹੋਈ ਬਰਸਾਤ ਕਾਰਨ ਫਸਲਾਂ ਦੇ ਹੋਏ ਨੁਕਸਾਨ ਕਾਰਨ ਪਾਲਕ ਦਾ ਭਾਅ 60 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਿਆ ਹੈ। ਬਹੁਤ ਸਾਰੀਆਂ ਸਬਜ਼ੀਆਂ ਘੱਟੋ ਘੱਟ ਭਾਅ ਤੇ ਵਿਕ ਰਹੀਆਂ ਹਨ, ਜੋ ਕਿ ਆਮ ਆਦਮੀ ਲਈ ਰਾਹਤ ਦੀ ਗੱਲ ਹੈ। ਰਸੋਈ ਦੇ ਸਭ ਤੋਂ ਵੱਧ ਵਰਤੇ ਜਾਣ ਵਾਲੇ ਆਲੂ ਦੀ ਕੀਮਤ 35 ਰੁਪਏ ਪ੍ਰਤੀ ਕਿਲੋ ਹੈ, ਜਦਕਿ pyaaz ਦੀ ਕੀਮਤ 55 ਤੋਂ 60 ਰੁਪਏ ਦੇ ਬਰਕਰਾਰ ਹੈ। ਜਿਸ ਤਰ੍ਹਾਂ ਕਾਰੂ 20 ਰੁਪਏ ਪ੍ਰਤੀ ਕਿਲੋ ਅਤੇ ਮਸ਼ਰੂਮ ਪੈਕੇਟ 35 ਰੁਪਏ ਦੇ ਹਿਸਾਬ ਨਾਲ ਮਿਲ ਰਹੇ ਹਨ, ਘਰ ਘਰ ਪਹੁੰਚ ਰਿਹਾ ਹੈ। ਖੇਤੀ ਜਿਹੀ ਸਬਜ਼ੀ ਖਰੀਦਣ ਦੇ ਵੀ ਦੁਕਾਨਦਾਰ dhaniya ਤੇ ਮਿਰਚ ਮੁਫਤ ਦੇ ਦਿੰਦੇ ਸਨ, ਪਰ ਸਮਾਂ ਬਦਲ ਗਿਆ ਹੈ ਅਤੇ ਸਾਨੂੰ dhaniya ਆਦਿ ਖਰੀਦਣਾ ਪੈਂਦਾ ਹੈ। ਰਿਟੇਲ 'ਚ dhaniya 400 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਿਆ ਹੈ। ਅਦਰਕ ਲਈ ਸਾਨੂੰ 80 ਰੁਪਏ ਪ੍ਰਤੀ ਕਿਲੋ ਦੇਣੇ ਪੈਂਦੇ ਹਨ। ਗਰਮੀਆਂ ਦਾ ਅੰਤ ਹੋਣ ਵਾਲਾ ਹੈ, ਪਰ ਇਸ ਦੇ ਬਾਵਜੂਦ ਨਿੰਬੂ ਦੀ ਕੀਮਤ 120 ਰੁਪਏ ਪ੍ਰਤੀ ਕਿਲੋ ਜਾ ਰਹੀ ਹੈ। ਦੱਸ ਦਈਏ ਕਿ ਬਰਸਾਤੀ ਕਾਰਨ ਜਿਹੜੀ ਹਰੀ ਸਬਜ਼ੀਆਂ ਦੇ ਭਾਅ ਨੇ ਉਹ ਅਸਮਾਨ ਨੂੰ ਛੂਹ ਰਹੇ ਨੇ, ਜਿਸ ਦਾ ਸਿੱਧਾ ਅਸਰ ਆਮ ਜਨਤਾ ਦੀ ਜੇਬ ਤੇ ਪੈ ਰਿਹਾ ਹੈ। ਰਸੋਈ ਦਾ ਜਿਹੜਾ ਬਜਟ ਇੱਕ ਵਾਰੀ ਆਮ ਲੋਕਾਂ ਦੇ ਘਰ ਦੇ ਰਸੋਈ ਦੇ ਬਜਟ ਇੱਕ ਵਾਰੀ ਫੇਰ ਹਿਲਦੇ ਨਜ਼ਰ ਆ ਰਹੇ ਨੇ। ਲੋਕਾਂ ਲਈ ਜਿਹੜੀ ਹਰੀਆਂ ਸਬਜ਼ੀਆਂ ਖਰੀਦਣਾ ਉਹ ਮੁਸ਼ਕਿਲ ਹੁੰਦਾ ਨਜ਼ਰ ਆ ਰਿਹਾ ਹੈ। ਹਰੀ ਸਬਜ਼ੀਆਂ ਦੇ ਭਾਅ ਦਿਨ ਪਰ ਦਿਨ ਅਸਮਾਨ ਨੂੰ ਛੂੰਹਦੇ ਨਜ਼ਰ ਆ ਰਹੇ ਨੇ, ਜਿਸ ਕਾਰਨ ਲੋਕ ਹਰੀ ਸਬਜ਼ੀਆਂ ਤੋਂ ਪਰਹੇਜ਼ ਕਰਕੇ ਦਾਲਾਂ ਦਾ ਜਿਹੜਾ ਸੇਵਨ ਜ਼ਿਆਦਾ ਕਰਨ ਲੱਗ ਗਏ ਨੇ। ਹਾਲਾਂਕਿ ਗਰਮੀ ਦੀ ਜਿਹੜੀ ਗਰਮੀ ਹੈ ਉਹ ਖਤਮ ਹੋਣ ਵਾਲੀ ਹੈ, ਫਿਰ ਵੀ ਨਿੰਬੂ, ਲੌਕੀ, ਸ਼ਿਮਲਾ ਮਿਰਚ ਦੇ ਭਾਵ ਨੇ ਜਿਹੜੇ ਉਹ 80 ਤੋਂ 100 ਰੁਪਏ ਪ੍ਰਤੀ ਕਿਲੋ ਨੇ, ਆਲੂ 35 ਰੁਪਏ ਕਿਲੋ ਮਿਲ ਰਹੇ ਨੇ ਤੇ ਪਿਆਜ਼ ਦੀ ਕੀਮਤ 55 ਤੋਂ 60 ਰੁਪਏ ਪ੍ਰਤੀ ਕਿਲੋ ਜਿਹੜੀ ਆਮ ਜਨਤਾ ਨੂੰ ਅਦਾ ਕਰਨੀ ਪੈ ਰਹੀ ਹੈ। ਦੱਸ ਦਈਏ ਕਿ ਜਿਹੜੀ ਆਮ ਜਨਤਾ ਦਾ ਬਜਟ ਹੈ ਰਸੋਈ ਦਾ, ਉਹ ਹਿਲਦਾ ਨਜ਼ਰ ਆ ਰਿਹਾ ਹੈ ਕਿ ਹਰੀਆਂ ਸਬਜ਼ੀਆਂ ਦੇ ਭਾਵ ਨਿਤ ਪ੍ਰਤੀ ਦਿਨ ਜਿਹੜਾ ਕਿ ਭਾਵ ਉਹਦੇ ਵੱਧਦੇ ਹੀ ਜਾ ਰਹੇ ਨੇ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।